ਤਾਂ ਲੁਧਿਆਣਾ ਬੱਸ ਸਟੈਂਡ ਦੇ ਉੱਪਰ ਮਿਨੀ ਬੱਸ ਐਸੋਸੀਏਸ਼ਨ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਹੈ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬੱਸ ਸਟੈਂਡ ਦੇ ਉੱਪਰ ਸਵਾਰੀਆਂ ਭਰਨ ਅਤੇ ਖੜੀ ਕਰਨ ਦੇ ਲਈ ਜੋ ਪ੍ਰਸ਼ਾਸਨ ਦੇ ਵੱਲੋਂ ਪਰਚੀ ਕੱਟੀ ਜਾਂਦੀ ਹੈ, ਉਸ ਨੂੰ ਲੈ ਕੇ ਜਿਸ ਦੇ ਵਿੱਚ ਅਠੱਤੀ ਫੀਸਦ ਦੇ ਕਰੀਬ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦੇ ਵਿਰੋਧ ਦੇ ਵਿੱਚ ਮਿਨੀ ਬੱਸ ਐਸੋਸੀਏਸ਼ਨ ਨੇ ਦੱਸਿਆ ਕਿ ਉਹ ਸਾਰੇ ਇਕੱਠੇ ਹੋ ਕੇ ਇਸ ਵੱਧ ਵਸੂਲੀ ਉੱਪਰ ਰੋਕ ਦੀ ਮੰਗ ਕਰ ਰਹੇ ਨੇ ਅਤੇ ਉਹਨਾਂ ਕਿਹਾ ਕਿ ਜੇਕਰ ਇਸ ਉੱਪਰ ਰੋਕ ਨਾ ਲੱਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਡੇ ਪੱਧਰ ਉੱਤੇ ਪ੍ਰਦਰਸ਼ਨ ਕਰਨਗੇ।
ਸਿੰਘ ਭਾਰੀਆ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ
ਹਾਂਜੀ, ਅੱਜ ਇਕੱਠੇ ਹੋਏ ਕੀ ਕਰਨਾ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਜਿਹੜੀ ਸਾਡਾ ਨਾ ਜੀਐਮ ਸਾਹਿਬ ਨੂੰ ਮਿਲੇ ਸੀ, ਟੀਐਮ ਸਾਹਿਬ ਨੂੰ ਮਿਲੇ ਸੀ ਕਿ ਜਿਹੜੀ ਸਾਡੀ ਅੱਡਾ ਫੀਸ ਪਰਚੀ ਵਧਾਤੀ ਹੈ। ਇੰਨਾ ਸਾਡਾ ਟੈਕਸੀ ਨਹੀਂ ਬਣਦਾ ਜਿੰਨਾ ਸਾਡੀ ਗੱਡੀਆਂ ਦਾ ਅੱਡਾ ਫੀਸ ਬਣਦੀ ਹੈ ਜੀ। ਬਾਕੀ ਸਾਡਾ ਜਿਹੜਾ ਪ੍ਰਾਈਵੇਟ ਦਾ ਕੰਮ ਹੈ ਜੀ, ਇਹ ਪਹਿਲਾਂ ਹੀ ਬਹੁਤ ਡਾਊਨ ਚੱਲ ਰਿਹਾ ਜੀ, ਹੁਣ ਇਹ ਸਾਡੇ ਖੜਨ ਤੇ ਤ- ਤਦਾਰ ਤੇ ਆ ਗਿਆ ਜੀ।
ਆਉਣ ਵਾਲੇ ਟਾਈਮ 'ਚ ਕੀ ਅਗਲਾ ਕਦਮ ਕੀ ਹੋਊਗਾ?
ਹਾਂਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹ ਜੀ ਅਸੀਂ ਵੱਡਾ ਸੰਘਰਸ਼ ਕਰਾਂਗੇ ਜੇਕਰ ਸਾਡੀ ਸਰਕਾਰ ਨੇ ਨਹੀਂ ਸੁਣੀ।
ਆਉਣ ਵਾਲੇ ਅਗਲਾ ਕਦਮ ਕੀ ਹੋਊਗਾ?
ਜਦੋਂ ਅਸੀਂ ਜੀਐਮ ਸਾਹਿਬ ਨੂੰ ਪੁੱਛਿਆ, ਜੀਐਮ ਸਾਹਿਬ ਨੇ ਕਿਹਾ ਜੀ ਡੀ ਡੀਸੀ ਸਾਹਿਬ ਨੇ ਪਰਚੀ ਵਧਾਈ ਹੈ, ਮੇਰੇ ਹੱਥ ਵੱਸ ਦੀ ਕੋਈ ਗੱਲ ਨਹੀਂ ਹੈ।
ਇਹ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦੀਆਂ ਜਿਹੜੀਆਂ ਮਿੰਨੀ ਬੱਸਾਂ ਚੱਲਦੀਆਂ, ਉਹ ਇਹ ਉਹ ਬੱਸਾਂ।
ਪਿੰਡਾਂ ਦੀਆਂ ਵੀ ਚੱਲਦੀਆਂ, ਵੱਡੀਆਂ ਬੱਸਾਂ ਵੀ ਸਾਡੀਆਂ ਨੇ।
ਮੰਗਾਂ ਜੀ ਜੋ ਵਧਾਉਣ ਦੀ ਬਜਾਏ ਸਾਡੀ ਪਰਚੀ ਤਾਂ ਪਹਿਲਾਂ ਨਾਲੋਂ ਵੀ ਘਟਾਈ ਜਾਵੇ, ਕਿਉਂਕਿ ਸਾਡਾ ਅਦਾਰਾ ਘਾਟੇ 'ਚ ਜਾ ਰਿਹਾ। ਸਾਡਾ ਓਨਾ ਟੈਕਸ ਨਹੀਂ ਬਣਦਾ ਜਿੰਨੀ ਸਾਡੀ ਅੱਡਾ ਪਰਚੀ ਵੱਧ ਜਾ ਰਹੀ ਆ।
ਸਰਕਾਰੀ ਬੱਸਾਂ ਦਾ ਵੀ ਸੇਮ ਹੀ ਕਿ ਉਹ ਫ੍ਰੀ ਹੈ?
ਸਰਕਾਰੀ ਬੱਸਾਂ ਦਾ ਵੀ ਸੇਮ ਹੀ ਜੀ। ਰੋਡਵੇਜ ਦੀ ਤਾਂ ਫ੍ਰੀ ਆ, ਰੋਡਵੇਜ ਦੇ ਅੱਡਾ ਅੰਡਰ ਅੰਡਰ ਆ, ਇਹਨਾਂ ਦੀ ਤਾਂ ਕੋਈ ਪਰਚੀ ਨਹੀਂ ਲੱਗਦੀ। ਪੀਆਰਟੀਸੀ ਤੇ ਪ੍ਰਾਈਵੇਟ ਬੱਸਾਂ ਦੀ ਹੈ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.